ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ੁਰੂ ਕਰਦੇ ਹਾਂ ਜੀ ਭਾਜੀ।
ਠੀਕ ਹੈ ਜੀ।
ਆਸਾ ਮਹਿਲਾ ਪੰਜਵਾਂ। ਨਾਮ ਜਪਤ ਮਨ ਤਨ ਸਭ ਹਰਿਆ, ਕਲਮਲ ਦੋਖ ਸਗਲ ਪਰਹਰਿਆ। ਸੋਈ ਦਿਵਸ ਭਲਾ ਮੇਰੇ ਭਾਈ, ਹਰ ਗੁਣ ਗਾਏ ਪਰਮ ਗਤ ਪਾਈ। ਰਹਾਉ। ਸਾਧ ਜਨਾ ਕੇ ਪੂਜੇ ਪੈਰ, ਮਿਟੇ ਉਪਦਰਹ ਮਨ ਤੇ ਵੈਰ। ਗੁਰ ਪੂਰੇ ਮਿਲ ਝਗਰ ਚੁਕਾਇਆ, ਗੁਰ ਪੂਰੇ ਮਿਲ ਝਗਰ ਚੁਕਾਇਆ। ਪੰਚ ਦੂਤ ਸਭ ਵਸਗਤ ਆਇਆ। ਜਿਸ ਮਨ ਵਸਿਆ ਹਰ ਕਾ ਨਾਮ, ਨਾਨਕ ਤਿਸ ਉਪਰ ਕੁਰਬਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਜੀ ਭਾਜੀ, ਕਰੋ ਸ਼ੁਰੂ।
ਹਾਂਜੀ। ਆਸਾ ਮਹਿਲਾ ਪੰਜਵਾਂ। ਨਾਮ ਜਪਤ ਮਨ ਤਨ ਸਭ ਹਰਿਆ, ਕਲਮਲ ਦੋਖ ਸਗਲ ਪਰਹਰਿਆ। ਸੋਈ ਦਿਵਸ ਭਲਾ ਮੇਰੇ ਭਾਈ, ਹਰ ਗੁਣ ਗਾਏ ਪਰਮ ਗਤ ਪਾਈ। ਰਹਾਉ। ਗੁਰੂ ਸਾਹਿਬ ਪੰਚਮ ਪਾਤਸ਼ਾਹ ਗੁਰੂ ਅਰਜਨ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਇਹ ਆਸਾ ਰਾਗ ਦੇ ਵਿੱਚ ਜੋ ਸ਼ਬਦ ਉਚਾਰਨ ਕੀਤਾ ਗਿਆ, ਗੁਰੂ ਗ੍ਰੰਥ ਸਾਹਿਬ ਦੇ 395 ਅੰਗ ਤੇ ਸੁਸ਼ੋਭਿਤ ਹੈ। ਗੁਰੂ ਸਾਹਿਬ ਇਸ ਸ਼ਬਦ ਦੇ ਵਿੱਚ ਜੋ ਸਾਨੂੰ ਸੋਝੀ ਦੇ ਰਹੇ ਨੇ, ਨਾਮ ਜਪਤ ਮਨ ਤਨ ਸਭ ਹਰਿਆ। ਹੁਣ ਜਿਨ੍ਹਾਂ ਨੇ ਵੀ ਨਾਮ ਨੂੰ ਜਪਿਆ, ਸਮਝਿਆ, ਹੁਕਮ ਦੀ ਸੋਝੀ ਪ੍ਰਾਪਤ ਕੀਤੀ ਹੈ, ਉਹ ਕਹਿੰਦੇ ਹੁਕਮ ਬੂਝ ਪਰਮ ਪਦ ਪਾਈ। ਜਿਨ੍ਹਾਂ ਨੇ ਵੀ ਹੁਕਮ ਨੂੰ ਬੁੱਝਿਆ, ਉਹਨੂੰ ਸਮਝਿਆ, ਉਹਦਾ ਮਨ ਤਨ ਹਰਿਆ, ਸਭ ਹਰਿਆ। ਕਿਉਂਕਿ ਜਿਵੇਂ ਕਹਿੰਦੇ ਜਲ ਬਿਨ ਸ਼ਾਖ ਕੁਮਲਾਗਤੀ। ਹੁਣ ਸਾਡਾ ਜਿਹੜਾ ਮਨ ਹੈ ਉਹ ਔਗਣਾ ਕਰਕੇ ਉਹਨੂੰ ਜਿਹੜਾ ਅੰਮ੍ਰਿਤ ਜਲ ਉਹਨੂੰ ਪ੍ਰਾਪਤ ਹੋਣਾ ਸੀਗਾ, ਉਹ ਧਰਤੀ ਬੰਜਰ ਪਈ ਹੈ, ਸੁੱਕੀ ਪਈ ਹੈ। ਹੁਣ ਜਦੋਂ ਨਾਮ ਅੰਮ੍ਰਿਤ ਦਾ ਅੰਮ੍ਰਿਤ ਰੂਪੀ ਜਲ ਪਾਉਂਦਾ ਹੈ, ਤੇ ਜਿਸ ਤਰ੍ਹਾਂ ਹੁਣ ਧਰਤੀ ਵੀ ਹਰੀ ਹਰੀ ਹੋ ਜਾਂਦੀ ਹੈ, ਆਪਾਂ ਬਰਸਾਤਾਂ 'ਚ ਦੇਖਦੇ ਹਾਂ ਜਿੰਨੇ ਵੀ ਪੇੜ ਪੌਦੇ ਆ ਸਾਰੇ ਹਰੇ ਹੋ ਜਾਂਦੇ ਨੇ। ਇਸ ਤਰ੍ਹਾਂ ਹੀ ਸਾਡੀ ਮਨ ਤਨ ਧਰਤੀ ਹੈ ਸਾਡੀ, ਇਹ ਸਾਰਾ ਹਰਾ ਤਾਂ ਹੁੰਦਾ ਕਿਉਂਕਿ ਜੇ ਉਹਦੇ ਨਾਲ ਉਸ ਉਪਦੇਸ਼ ਨੂੰ, ਗੁਣਾਂ ਨੂੰ ਸਮਝਿਆ ਜਾਵੇ। ਜਿਵੇਂ ਕਹਿੰਦੇ ਗੁਣ ਗਾਵਤ ਮਨ ਹਰਿਆ ਹੋਵੇ, ਕਥਾ ਸੁਣਤ ਮਲ ਸਗਲੀ ਖੋਵੈ। ਜਿੰਨੀ ਵੀ ਮਲੀਨਤਾ ਇਹਨੂੰ ਲੱਗੀ ਹੈ ਉਹ ਸਾਰੀ ਉਹਦਾ ਸਾਰੀ ਦਾ ਮਤਲਬ ਉਹਨੂੰ ਦੂਰ ਕਰ ਦਿੰਦਾ, ਉਹਦਾ ਨਾਸ ਕਰ ਦਿੰਦਾ। ਇਹ ਨਾਮ ਦੇ ਵਿੱਚ ਸੋਝੀ ਦੇ ਨਾਲ ਸਾਡੀ ਅਗਿਆਨਤਾ ਦਾ ਜਿੰਨਾ ਵੀ ਉਹ ਨਾਸ ਹੋ ਜਾਂਦਾ, ਉਹ ਸਾਡਾ ਮਨ ਜਿਹੜਾ ਹਰਿਆ ਹੋ ਜਾਂਦਾ। ਹਰਿਆ ਕੀ ਉਹਨੂੰ ਪੱਤ ਨਿਕਲ ਆਉਂਦਾ, ਅੱਗੇ ਉੱਗ ਪੈਂਦਾ। ਕਲਮਲ ਦੋਖ ਸਗਲ ਪਰ ਹਰਿਆ, ਜਿੰਨੀ ਵੀ ਇਹਨੂੰ ਕਲਪਨਾ ਦੀਆਂ, ਔਗਣਾਂ ਦੀਆਂ, ਵਿਕਾਰਾਂ ਦੀਆਂ ਜਿੰਨੀ ਵੀ ਇਹਨੂੰ ਮੈਲ ਲੱਗੀ ਵੀ ਹੈ, ਉਹ ਸਾਰੇ ਜਿੰਨੇ ਵੀ ਇਹਦੇ ਅੰਦਰ ਸਮਝ ਲਓ ਵੀ ਵਿਕਾਰ ਪੈਦਾ ਹੋਏ ਨੇ, ਦੋਖ ਦੋਖ ਕੀ ਸਾਡੇ ਅੰਦਰ ਵਿਕਾਰ ਨੇ, ਜਿੰਨੇ ਔਗਣ ਪੈਦਾ ਹੋ ਗਏ ਦੋਖ ਹੀ ਨੇ, ਸਗਲ ਪਰ ਹਰਿਆ, ਉਹ ਸਾਰੇ ਕਹਿੰਦੇ ਦੂਰ ਹੋ ਜਾਂਦੇ ਨੇ ਜਦੋਂ ਨਾਮ ਨੂੰ ਜਪਦਾ ਸਮਝਦਾ। ਕਿਉਂਕਿ ਅਗਿਆਨਤਾ ਕਰਕੇ ਹੀ ਸਾਡੇ ਅੰਦਰ ਜਿਹੜੀ ਹਨੇਰਾ ਛਾਉਂਦਾ ਹੈ, ਮੈਲ ਲੱਗਦੀ ਹੈ। ਜਦੋਂ ਗਿਆਨ ਦੀ ਸੋਝੀ ਪ੍ਰਾਪਤ ਹੋ ਗਈ ਤੇ ਉਹਦੇ ਨਾਲ ਸਾਨੂੰ ਸਾਰਾ ਕੁਝ ਸਾਡੇ ਭਰਮ ਭੁਲੇਖੇ ਜਿੰਨੇ ਵੀ ਹੈ, ਗਿਆਨ ਪਿਆ ਤਾਂ ਕਰਮੇ ਨਾਸ ਵੀ ਹੋ ਜਾਂਦਾ, ਕਰਮਾਂ ਦੇ ਜਿਹੜੇ ਕਰਮ ਕਾਂਡਾਂ 'ਚ ਪਿਆ ਹੋਇਆ ਉਹਦਾ ਵੀ ਨਾਸ ਹੋ ਜਾਂਦਾ। ਸਾਰੀ ਕਲਪਨਾ ਦੇ ਕੰਡੇ ਜਿੰਨੇ ਵੀ ਸਾਡੇ ਅੰਦਰ ਪੈਦਾ ਹੁੰਦੇ, ਦੁੱਖ ਪੈਦਾ ਹੁੰਦੇ ਨੇ, ਔਗਣ ਪੈਦਾ ਹੁੰਦੇ ਨੇ, ਤੇ ਉਹ ਸਾਰੇ ਕਹਿੰਦੇ ਦੂਰ ਹੋ ਜਾਂਦੇ ਨੇ। ਸੋਈ ਦਿਵਸ ਭਲਾ ਮੇਰੇ ਭਾਈ, ਹਰ ਗੁਣ ਗਾਏ ਪਰਮ ਗਤ ਪਾਈ। ਕਹਿੰਦੇ ਸਾਡੇ ਵਾਸਤੇ ਉਹੀ ਦਿਨ ਚੰਗਾ, ਉਹੀ ਭਲਾ ਸਾਡੇ ਵਾਸਤੇ ਇਹ ਭਰਾਵੋ, ਕਿਉਂਕਿ ਜਦ ਤੱਕ ਅਸੀਂ ਸੱਚ ਦੇ ਉਪਦੇਸ਼ ਨਾਲ ਨਹੀਂ ਜੁੜਦੇ ਤੇ ਉਦੋਂ ਤੱਕ ਸਾਨੂੰ ਸੋਝੀ ਨਹੀਂ ਪ੍ਰਾਪਤ ਹੋਣੀ। ਜਿਵੇਂ ਕਹਿੰਦੇ ਵੀ ਸਾਧ ਜਨਾਂ ਕੇ ਸੰਗ ਬਸਤ ਸੁਖ ਸਹਿਜ ਵਿਸ਼ਰਾਮ, ਸਾਈ ਘੜੀ ਸੁਲੱਖਣੀ ਸਿਮਰਤ ਹਰ ਨਾਮ। ਸਾਡੇ ਵਾਸਤੇ ਉਹੀ ਘੜੀ ਸੁਲੱਖਣੀ ਹੈ ਜਦੋਂ ਹਰ ਨੂੰ ਸਿਮਰਦੇ ਹਾਂ ਅਸੀਂ। ਇਹ ਨਹੀਂ ਹੈ ਕਿ ਸਵੇਰੇ ਸਾਡੇ ਵਾਸਤੇ 5 ਵਜੇ ਵਧੀਆ ਜਾਂ 4 ਵਜੇ ਉੱਠ ਕੇ ਵਧੀਆ, ਜਿਹੜੇ ਵੇਲੇ ਵੀ ਹਰ ਨਾਮ ਨੂੰ ਅਸੀਂ ਸਿਮਰ ਲਈਏ, ਯਾਦ ਰੱਖੀਏ, ਗੁਣਾਂ ਨੂੰ ਧਾਰਨ ਕਰ ਲਈਏ, ਸਾਡੇ ਵਾਸਤੇ ਉਹੀ ਘੜੀ ਸੁਲੱਖਣੀ ਹੈ, ਉਹੀ ਸਮਾਂ, ਉਹੀ ਦਿਨ ਚੰਗਾ ਸਾਡੇ ਵਾਸਤੇ, ਉਹੀ ਵੇਲਾ ਚੰਗਾ। ਜਿਵੇਂ ਕਹਿੰਦੇ ਸਾ ਵੇਲਾ ਕੋ ਕੌਣ ਹੈ ਜਿਤ ਪ੍ਰਭ ਕੋ ਪਾਈ, ਸੋ ਮੂਰਤ ਭਲਾ ਸੰਜੋਗ ਹੈ ਜਿਤ ਮਿਲੈ ਗੁਸਾਈ। ਜਦੋਂ ਗੁਸਾਈ ਸਾਨੂੰ ਮਿਲ ਜਾਵੇ, ਸਾਡੇ ਵਾਸਤੇ ਉਹੀ ਦਿਨ ਚੰਗਾ, ਉਹੀ ਸਮਾਂ ਵਧੀਆ, ਉਹੀ ਮੂਹਰਤ ਵਧੀਆ, ਜਦੋਂ ਹਰ ਦੇ ਗੁਣ ਗਾ ਕੇ ਸਾਨੂੰ ਪਰਮਗਤ ਦੀ ਸਭ ਤੋਂ ਜਿਹੜੀ ਆਤਮਿਕ ਆਨੰਦ ਦੇਣ ਵਾਲੀ ਉੱਚ ਅਵਸਥਾ ਵਿਵੇਕ ਬੁੱਧ ਵਾਲੀ ਹੈ, ਉਹ ਪਰਮਗਤੀ ਹੈ। ਉਹ ਹਰ ਗੁਣ ਗਾਣ ਦੇ ਨਾਲ, ਹਰ ਗੁਣਾਂ ਨੂੰ ਸਮਝਣ ਦੇ ਨਾਲ, ਉਹਦੀ ਸਿਫਤ ਸਲਾਹ ਕਰਨ ਦੇ ਨਾਲ, ਗੁਣਾਂ ਨੂੰ ਧਾਰਨ ਕਰਨ ਦੇ ਨਾਲ ਤੇ ਉਹ ਉੱਚ ਅਵਸਥਾ ਜਿਹੜੀ ਪ੍ਰਾਪਤ ਹੋ ਜਾਂਦੀ ਹੈ, ਜਿਸ ਤਰ੍ਹਾਂ ਭਗਤ ਸਾਹਿਬਾਨਾਂ ਨੂੰ ਪ੍ਰਾਪਤ ਹੋਈ ਹੈ, ਗੁਰੂ ਸਾਹਿਬਾਨਾਂ ਨੂੰ ਹੋਈ ਹੈ, ਉਹ ਸਭ ਤੋਂ ਸ੍ਰੇਸ਼ਟ ਵਿਵੇਕ ਬੁੱਧੀ ਵਾਲੀ ਜਿਹੜੀ ਅਵਸਥਾ ਉਹ ਪ੍ਰਾਪਤ ਹੋ ਜਾਂਦੀ ਹੈ। ਇਹ ਗੁਰੂ ਸਾਹਿਬ ਨੇ ਰਹਾਉ ਤੱਕ ਜੋ ਸੋਝੀ ਦਿੱਤੀ ਹੈ, ਮੈਨੂੰ ਇੰਨਾ ਕੁ ਸਮਝ ਆ ਰਿਹਾ ਜੀ। ਹਾਂਜੀ
ਜੀ ਭਾਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਵਿਚਾਰ ਲੱਗੇ ਆ। ਬਾਕੀ ਵੀਰਾਂ ਤੋਂ ਆਪਾਂ ਵਿਚਾਰ ਲੈਂਦੇ ਆ। ਗੁਰਬਚਨ ਸਿੰਘ ਭਾਜੀ।
ਹਾਂਜੀ, ਮੈਂ ਸੁਣ ਰਿਹਾ ਜੀ, ਤੁਸੀਂ ਕਰੋ।
ਠੀਕ ਆ। ਹਾਂਜੀ ਭੈਣ ਜੀ ਮਨਪ੍ਰੀਤ ਕੌਰ ਜੀ। ਠੀਕ ਆ, ਬਿਜੀ ਹੋਣਗੇ ਭੈਣ ਜੀ। ਜੀ ਗੁਰਚਰਨ ਸਿੰਘ ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਦਿਓ ਭਾਜੀ ਵਿਚਾਰ।
ਹਾਂਜੀ, ਵਿਚਾਰ ਤਾਂ ਵਧੀਆ ਕਰਤੇ, ਚੱਲ ਹਾਜ਼ਰੀ ਲਵਾ ਲੈਂਦੇ ਹਾਂ।
ਹਾਂਜੀ ਹਾਂਜੀ।
ਅੱਜ ਦਾ ਸ਼ਬਦ ਹੈ ਜੀ ਪੰਚਮ ਪਾਤਸ਼ਾਹ ਦਾ, ਨਾਮ ਜਪਤ ਮਨ ਤਨ ਸਭ ਹਰਿਆ, ਕਲਮਲ ਦੋਖ ਸਗਲ ਪਰਹਰਿਆ। ਨਾਮ ਜਪਤ, ਨਾਮ ਨੂੰ ਜਪਣ ਨਾਲ, ਸਮਝਣ ਨਾਲ ਮਨ ਅਰ ਤਨ ਜਿਹੜਾ ਸਭ ਹਰਿਆ ਹੋ ਜਾਂਦਾ। ਜਿੰਨੇ ਕਿਉਂਕਿ ਇਹਨਾਂ ਦਾ ਹੁੰਦਾ ਜਿਹੜਾ ਨਾਮ ਜਪਤ ਮਨ ਸੂਕੇ ਕਾਸ਼ਟ ਹਰਿਆ, ਜਿੰਨੀ ਸੁੱਕੀ ਹੁੰਦੀ ਹੈ ਲੱਕੜੀ, ਜਿਵੇਂ ਮੀਂਹ ਪੈਂਦਾ ਬਨਸਪਤੀ ਹਰੀ ਹੋ ਜਾਂਦੀ ਹੈ ਸਾਰੀ। ਇਸੇ ਤਰ੍ਹਾਂ ਹੀ ਸਾਡੇ ਮਨ ਅਰ ਤਨ ਦੇ ਵਿੱਚ ਜਿਹੜਾ ਮਨ ਦੇ ਵਿੱਚ ਜਿਹੜੇ ਵਿਕਾਰ ਹੁੰਦੇ ਨੇ, ਜਿਹੜਾ ਕਰਕੇ ਅੰਦਰ ਝੋਰੇ ਹੁੰਦੇ ਨੇ, ਕਮਜ਼ੋਰੀਆਂ ਹੁੰਦੀਆਂ ਨੇ, ਦੁੱਖ ਹੁੰਦੇ ਨੇ, ਮਨ ਦੇ ਵਿੱਚ ਢਹਿੰਦੀ ਕਲਾ ਹੁੰਦੀ ਆ, ਉਹ ਸਾਰੀ ਚੜ੍ਹਦੀ ਕਲਾ ਹੋ ਜਾਂਦੀ ਆ ਸਮਝਣ ਆਉਣ ਨਾਲ। ਕਿਉਂਕਿ ਜਦੋਂ ਨਾਮ ਸਮਝੀ ਦੇ ਵਿੱਚ ਕਰਕੇ ਜਿਹੜੀ ਹੁੰਦੀ ਆ ਉਹ ਸਾਨੂੰ ਭਰਮ ਭੁਲੇਖੇ ਹੁੰਦੇ ਨੇ ਵੀ ਮੇਰਾ ਐਂ ਹੋ ਗਿਆ, ਮੇਰਾ ਐਂ ਹੋ ਜੂ, ਮੈਂ ਦੁੱਖ ਲੱਗਿਆ ਵਾ, ਮੈਨੂੰ ਆਹ ਰੋਗ ਹੋ ਗਿਆ, ਪਤਾ ਨਹੀਂ ਹਟੂ ਕਿ ਨਹੀਂ ਹਟੂ, ਆਹ ਕੰਮ ਮੇਰਾ ਹੋਊ ਕਿ ਨਹੀਂ ਹੋਊ, ਹਾਂਜੀ, ਆਹ ਮੇਰੀ ਬਿਮਾਰੀ ਦੂਰ ਹੋਊ ਕਿ ਨਹੀਂ ਹੋਊ। ਪਰ ਉਹ ਜਦੋਂ ਸਮਝ ਆਉਂਦੀ ਹੈ ਗਿਆਨ ਦੀ, ਫੇਰ ਸਾਰਾ ਹੀ ਹਰਿਆ ਹੋ ਜਾਂਦਾ, ਸਾਰੀ ਕੁਛ ਖਿੜ ਜਾਂਦਾ, ਸਭ ਪਾਸੇ ਝਗੜੇ ਝੋੜੇ ਸਾਰੇ ਮਿਟ ਕੇ, ਸਾਰੇ ਜਿਹੜੇ ਕਾਮ ਕ੍ਰੋਧ ਲੋਭ ਹੰਕਾਰ ਦਾ ਭੁੱਲ ਕੇ ਬੰਦਾ ਨਾਮ ਦੇ ਵਿੱਚ ਸਮਝ ਦੇ ਵਿੱਚ ਜੁੜ ਜਾਂਦਾ। ਫਿਰ ਜਦੋਂ ਉਦੋਂ ਕਹਿੰਦੇ ਕਲਮਲ ਦੋਖ ਸਗਲ ਪਰਹਰਿਆ, ਜਿੰਨੇ ਵੀ ਦੋਖ ਸੀਗੇ, ਜਿੰਨੀ ਮੈਲ ਸੀਗੀ, ਜਿੰਨਾ ਕਲ ਕਲਪਨਾ ਸੀਗੀਆਂ, ਉਹ ਸਾਰੇ ਹੀ ਪਰ ਹਰਿਆ ਆ, ਪਰ ਹਰਿਆ, ਸਾਰੇ ਹੀ ਭੁੱਲ ਜਾਂਦੇ ਨੇ, ਸਾਰੇ ਹੀ ਖਤਮ ਹੋ ਜਾਂਦੇ ਨੇ, ਮਨ ਹਰਿਆ ਹੋ ਜਾਂਦਾ। ਸੋਈ ਦਿਵਸ ਭਲਾ ਮੇਰੇ ਭਾਈ, ਹਰ ਗੁਣ ਗਾਏ ਪਰਮਗਤ ਪਾਈ। ਕਹਿੰਦੇ ਉਹੀ ਦਿਵਸ ਭਲਾ ਜਿਹਦੇ ਨਾਲ ਜਿਹੜੇ ਹਰ ਗੁਣ ਗਾਇਆ, ਜਦੋਂ ਵੀ ਹਰ ਗੁਣ ਗਾਇਆ। ਇਹ ਹੁਣ ਨਾ ਕੋਈ ਟਾਈਮ ਦੀ ਗੱਲ ਆ ਵੀ ਸਵੇਰੇ 2 ਵਜੇ ਉੱਠ ਕੇ ਜਾਂ 4 ਵਜੇ ਉੱਠ ਕੇ ਜਾਂ ਸ਼ਾਮ ਨੂੰ ਰਹਿ ਰਾਸ, ਰਾਤ ਨੂੰ ਸੋਹਲਾ, ਇਹ ਕੋਈ ਗੱਲ ਨਹੀਂ ਹੈ। ਜਦੋਂ ਵੀ ਸਾਈ ਘੜੀ ਸੁਲੱਖਣੀ ਭਾਈ, ਜਦੋਂ ਵੀ ਜਪਿਆ ਨਾਮ, ਜਦੋਂ ਵੀ ਸਮਝ ਦੀ ਗੱਲ। ਕਬੀਰ ਜੀ ਕਹਿੰਦੇ ਘੜੀ ਆਧੀ ਘੜੀ ਆਧੀ ਹੂੰ ਫੁਨਾਦ, ਭਗਤਨ ਸੇਤੀ ਗੋਸ਼ਟੇ ਜੋ ਕੀਨੋ ਸੋ ਲਾਭ। ਜਦੋਂ ਵੀ ਕਰ ਲਈ ਗੋਸ਼ਟ, ਜਦੋਂ ਵੀ ਭਗਤ ਸਿੰਘ ਨੇ ਗੋਸ਼ਟ ਕਰਤੀ, ਗਿਆਨ ਦੇ ਸਮਝਣ ਦੀ ਗੱਲ ਕੀਤੀ, ਉਹੀ ਸਮਾਂ ਸੁਲੱਖਣਾ। ਨਾ ਸਾਡੇ ਵਾਸਤੇ ਸੰਗਰਾਂਦ ਪਵਿੱਤਰ ਹੈ, ਨਾ ਪੂਰਨਮਾਸੀ, ਨਾ ਮੱਸਿਆ, ਨਾ ਪੰਚਮੀ, ਨਾ ਦਸਵੀਂ, ਸਾਰੇ ਦਿਵਸ ਇੱਕੋ ਜਿਹੇ ਨੇ ਸਾਡੇ ਵਾਸਤੇ ਤਾਂ। ਜਦੋਂ ਵੀ ਜਿਹੜੇ ਵੀ ਟਾਈਮ ਅਸੀਂ ਲੈ ਕੇ ਬਹਿ ਗਏ, ਵਿਚਾਰ ਕਰਨ ਲੱਗੇ, ਸਮਝਣ ਲੱਗੇ, ਉਹੀ ਟਾਈਮ ਸਫਲ ਹੋ ਗਿਆ। ਹਾਂਜੀ।
ਜੀ ਜੀ, ਬਹੁਤ ਵਧੀਆ ਜੀ। ਸੋਈ ਦਿਵਸ ਭਲਾ ਮੇਰੇ ਭਾਈ, ਕਿਹੜਾ ਦਿਨ ਕਿਹੜਾ ਸਮਾਂ। ਉੱਥੇ ਆਪਾਂ ਇੱਕ ਸ਼ਬਦ ਹੋਰ ਆਉਂਦਾ ਹੁੰਦਾ ਹੈ ਨਾ, ਜਾਂ ਵਕਤ ਉਹ
ਵੇਲਾ ਵਕਤ ਵਿਚਾਰੀਏ।
ਹਾਂ, ਤਾਂ ਕਿਸ ਵੇਲੇ ਹਨਾ, ਭਗਤ ਕਦੋਂ ਹੋਏਗੀ, ਫਿਰ ਕਦੋਂ ਹੋਏਗੀ, ਕੋਈ ਵੇਲੇ ਵਕਤ ਨਾਲ ਨਹੀਂ ਹੁੰਦੀ। ਇੱਥੇ ਉਹੀ ਦਿਨ, ਸਾਰੇ ਦਿਨ ਭਲੇ ਨੇ, ਉਹ ਦਿਨ ਭਲਾ ਆ, ਸੋਈ ਦਿਵਸ ਭਲਾ, ਉਹੀ ਦਿਨ ਭਲਾ ਆ ਮੇਰੇ ਭਾਈ, ਇਹ ਮੇਰੇ ਮਿੱਤਰ, ਮੇਰੇ ਭਰਾ, ਮੇਰੇ ਵੀਰ। ਹਰ ਗੁਣ ਗਾਏ ਪਰਮਗਤ ਪਾਈ। ਜਦੋਂ ਤੁਸੀਂ ਹਰੀ ਗੁਣਾਂ ਨਾਲ ਜੁੜਦੇ ਆ, ਸੱਚ ਨੂੰ ਜੀਵਨ ਵਿੱਚ ਵਸਾਉਂਦੇ ਆ, ਸੱਚ ਦੇ ਗੁਣਾਂ ਨੂੰ ਧਾਰਨ ਕਰਕੇ ਜੀਵਨ ਵਿੱਚ ਲਾਗੂ ਕਰਦੇ ਆ ਤੇ ਉੱਚੀ ਆਤਮਿਕ ਅਵਸਥਾ ਪ੍ਰਾਪਤ ਕਰ ਲੈਂਦੇ ਆ। ਜਦੋਂ ਉੱਚੀ ਆਤਮਿਕ ਅਵਸਥਾ ਵਿੱਚ ਜੀ ਰਹੇ ਹੁੰਦੇ ਆ, ਗੁਣਾਂ ਨਾਲ ਜੀ ਰਹੇ ਹੁੰਦੇ ਆ, ਉਹ ਦਿਨ ਭਲਾ ਹੁੰਦਾ ਹੈ, ਉਹ ਸਮਾਂ ਭਲਾ ਹੁੰਦਾ ਹੈ। ਬਹੁਤ ਵਧੀਆ ਵਿਚਾਰ ਦੋਨਾਂ ਵੀਰਾਂ ਦੇ, ਧੰਨਵਾਦ ਹੈ ਆਪ ਜੀ ਦਾ ਦੋਨਾਂ ਦਾ। ਸਾਧ ਜਨਾਂ ਕੈ ਪੂਜੇ ਪੈਰ, ਮਿਟੇ ਉਪਦਰਹਿ ਮਨ ਤੇ ਬੈਰ। ਇਹ ਕਰੋ ਭਾਜੀ, ਜਸਪਿੰਦਰ ਸਿੰਘ ਭਾਜੀ।
ਹਾਂਜੀ। ਸਾਧ ਜਨਾਂ ਕੇ ਪੂਜੇ ਪੈਰ, ਮਿਟੇ ਉਪਦਰੈ ਮਨ ਤੇ ਬੈਰ। ਗੁਰ ਪੂਰੇ ਮਿਲ ਝਗੜ ਚੁਕਾਇਆ, ਪੰਚ ਦੂਤ ਸਭ ਬਸਗਤ ਆਇਆ। ਅੱਛਾ ਚਲੋ ਪਹਿਲਾਂ ਇੱਕ ਇੱਕ ਕਰ ਲੈਂਦੇ ਹਾਂ ਨੇ। ਸਾਧ ਜਨਾਂ ਕੇ ਪੂਜੇ ਪੈਰ। ਹੁਣ ਸਾਧ ਜਨਾਂ ਨੇ, ਜਿਨ੍ਹਾਂ ਨੇ ਵੀ ਮਨ ਨੂੰ ਆਪਣੇ ਨੂੰ ਸਾਧਿਆ ਹੋਇਆ, ਜਾਣਕਾਰੀ ਜਿਨ੍ਹਾਂ ਨੂੰ ਪ੍ਰਾਪਤ ਹੋ ਚੁੱਕੀ ਹੈ, ਉਹਨਾਂ ਦੇ ਪੂਜੇ ਪੈਰ। ਪੂਜੇ ਪੈਰ ਕੀ? ਉਹਨਾਂ ਦੀ ਜੋ ਵੀ ਗੁਰ ਉਪਦੇਸ਼ ਨੂੰ ਉਹਨਾਂ ਨੇ ਸਮਝਾਇਆ, ਉਹਨਾਂ ਨੂੰ ਇਨ ਬਿਨ ਧਾਰਨ ਕਰਕੇ ਆਪਣੇ ਹਿਰਦੇ 'ਚ ਵਸਾਇਆ। ਉਸ ਜੋ ਵੀ ਉਪਦੇਸ਼ ਉਹਨਾਂ ਨੇ ਦਿੱਤਾ, ਉਸ ਮਾਰਗ ਨੂੰ ਆਪਣਾ ਮਨ ਕਰਕੇ, ਬਚਨਾਂ ਕਰਕੇ ਤੇ ਕਰਮ ਕਰਕੇ ਜੋ ਵੀ ਹੈ, ਉਹ ਉਸ ਪਦ ਚਿੰਨ੍ਹਾਂ ਤੇ ਚੱਲੇ। ਜਦ ਤੱਕ ਉਸ ਉਪਦੇਸ਼ ਨੂੰ ਧਾਰਨ ਨਹੀਂ ਕਰਦੇ, ਉਦੋਂ ਤੱਕ ਸਾਨੂੰ ਉਸ ਮਾਰਗ ਦੀ ਸੋਝੀ ਨਹੀਂ ਪ੍ਰਾਪਤ ਹੁੰਦੀ। ਹੁਣ ਪੂਜੇ ਪੈਰ ਕੀ, ਦੇਖੋ ਉਹਦੀ ਸੇਵਾ। ਜੇ ਅੱਜ ਹੁਣ ਪੰਚਮ ਪਾਤਸ਼ਾਹ ਦੀ ਆਪਾਂ ਹੁਣ ਕਹੀਏ ਵੀ ਉਹਨਾਂ ਦੇ ਪੈਰ ਅਸੀਂ ਪੂਜਣੇ ਕੀ ਹੈ, ਉਹੀ ਪੂਜਣਾ ਜੋ ਗੁਰ ਨੇ ਉਪਦੇਸ਼ ਦਿੱਤਾ, ਉਹਨਾਂ ਨੂੰ ਆਪਣੇ ਹਿਰਦੇ ਵਿੱਚ ਧਾਰਨ ਕਰਨਾ ਗੁਰ ਉਪਦੇਸ਼ ਨੂੰ। ਉਹ ਸਦੇ ਹੋਏ ਸੀਗੇ ਜਨ, ਉਹਨਾਂ ਨੇ ਆਪਣੇ ਆਪ ਨੂੰ ਸਾਧ ਲਿਆ ਸੀਗਾ, ਮਨ ਸਾਧੇ ਸਿੱਧ ਹੋਏ, ਉਹਨਾਂ ਨੂੰ ਸੋਝੀ ਪ੍ਰਾਪਤ ਹੋ ਗਈ ਸੀ ਕਿ ਉਹ ਮਨ ਨੂੰ ਉਹਨਾਂ ਨੇ ਸਾਧ ਲਿਆ ਸੀਗਾ। ਉਹਦੇ ਪੱਧਰ ਸਾਰੇ ਜਿੰਨੇ ਵੀ ਸੀਗੇ ਬੈਰ ਵਿਰੋਧ ਸੀ, ਉਹ ਸਾਰੇ ਖਤਮ ਹੋ ਗਏ ਸੀਗੇ। ਉਪੱਦਰ ਕੀ ਹੈ? ਉਪੱਦਰ ਜਿਹੜੇ ਸਾਡੇ ਅੰਦਰ ਔਗਣ ਪੈਦਾ ਹੁੰਦੇ ਨੇ, ਵਿਕਾਰ ਪੈਦਾ ਹੁੰਦੇ ਨੇ, ਉਹਦੇ ਨਾਲ ਅਸੀਂ ਝਗੜੇ ਝਮੇਲਿਆਂ ਵਿੱਚ ਪੈਂਦੇ ਹਾਂ।
ਤੇ ਉਪੱਦਰੀ ਆਪਾਂ ਉਹਨੂੰ ਹੀ ਕਹਿੰਦੇ ਆ ਜਿਹੜੇ ਔਗਣ ਵਾਲਾ ਬੰਦਾ ਹੋਵੇ, ਵਿਕਾਰਾਂ ਵਾਲਾ ਬੰਦਾ ਹੋਵੇ, ਉਹ ਫਿਰ ਝਗੜੇ ਇੱਕ ਦੂਜੇ ਨਾਲ ਕਰਦੇ ਆ ਆਪਾਂ, ਤੇ ਦੂਜੇ ਨਾਲ ਸਮਝ ਲਓ ਵੀ ਊਚ ਨੀਚ, ਉਹਦੇ ਨਾਲ ਵੈਰ ਵਿਰੋਧ, ਜਿੰਨੇ ਵੀ ਸਾਰੇ ਇਹ ਉਪੱਦਰਾਂ ਦੇ ਵਿੱਚ ਹੀ ਆ ਜਾਂਦੇ ਆ। ਉਹ ਕਹਿੰਦੇ ਖਤਮ ਹੋ ਜਾਂਦੇ ਜਦੋਂ ਸਾਧਨਾਂ ਦੇ ਦੱਸੇ ਹੋਏ ਮਾਰਗ ਤੇ ਚੱਲਿਆ ਜਾਵੇ, ਤਾਂ ਜਿੰਨੇ ਵੀ ਸਾਡੇ ਅੰਦਰ ਔਗਣ ਪੈਦਾ ਹੁੰਦੇ ਨੇ, ਅੰਦਰ ਵੈਰ ਵਿਰੋਧ ਪੈਦਾ ਹੁੰਦੇ ਆ, ਉਹ ਸਾਰੇ ਕਹਿੰਦੇ ਮਿਟ ਜਾਂਦੇ ਨੇ, ਦੂਰ ਹੋ ਜਾਂਦੇ ਨੇ, ਖਤਮ ਹੋ ਜਾਂਦੇ ਨੇ। ਹਾਂ, ਅਗਲਾ ਵੀ ਕਰ ਲਈਏ। ਗੁਰ ਪੂਰੇ ਮਿਲ ਝਗੜ ਚੁਕਾਇਆ, ਪੰਚ ਦੂਤ ਸਭ ਬਸਕਤ ਆਇਆ। ਹੁਣ ਗੁਰ ਪੂਰੇ ਨੇ ਜਿਹੜੇ ਗਿਆਨ ਦੀ ਜਦੋਂ ਸੋਝੀ ਪ੍ਰਾਪਤ ਹੋ ਗਈ, ਜਦੋਂ ਉਹਦੇ ਨਾਲ ਸਾਡੀ ਲਿਵ ਜੁੜੀ, ਉਹਨੇ ਸਾਰਾ ਜਿਹੜਾ ਝਗੜਾ ਖਤਮ ਕਰਤਾ। ਜਿਵੇਂ ਕਹਿੰਦਾ ਕਬੀਰ ਸਾਹਿਬ ਵੀ ਕਹਿੰਦੇ ਸੀ, ਕਹਿਤ ਕਬੀਰ ਪੰਚ ਕੋ ਝਗੜਾ, ਝਗੜਤ ਜਨਮ ਗਵਾਇਆ, ਝੂਠੀ ਮਾਇਆ ਸਭ ਜਗ ਬਾਧਿਆ, ਮੈਂ ਰਾਮ ਰਮਤ ਸੁਖ ਪਾਇਆ। ਰਾਮ ਦੇ ਨਾਲ ਰਮੇ, ਇੱਕਮਿਕ ਹੋਏ, ਉਹ ਗੁਣਾਂ ਨੂੰ ਧਾਰਨ ਕੀਤਾ, ਪੂਰੇ ਗਿਆਨ ਦੀ ਸੋਝੀ ਪ੍ਰਾਪਤ ਕੀਤੀ, ਉਹਨੇ ਜਿੰਨੇ ਵੀ ਸਾਰੇ ਅੰਦਰ ਸਾਡੇ ਅੰਦਰ ਵਿਕਾਰਾਂ ਕਰਕੇ ਅੰਦਰ ਝਗੜੇ ਪੈਦਾ ਹੋਏ ਨੇ, ਉਹ ਸਾਰੇ ਕਹਿੰਦੇ ਖਤਮ ਕਰ ਦਿੱਤੇ, ਉਹਨੇ ਚੁਕਾ ਦਿੱਤੇ, ਮੁਕਾ ਦਿੱਤੇ। ਪੰਜ ਦੂਤ ਸਭ ਬਸਗਤ ਆਇਆ। ਜਿੰਨੇ ਵੀ ਅੰਦਰ ਕਾਮ ਕ੍ਰੋਧ ਲੋਭ ਮੋਹ ਹੰਕਾਰ, ਜਿੰਨੇ ਵੀ ਸਾਡੇ ਪੰਜ ਦੂਤ ਸੀਗੇ ਬਣੇ ਹੋਏ ਸਾਡੇ ਅੰਦਰ, ਕਾਮ ਕ੍ਰੋਧ ਲੋਭ ਮੋਹ, ਕਿ ਉਹਦੇ ਨਾਲ ਸਾਡਾ ਝਗੜਾ ਸੀਗਾ। ਕਾਮ ਕ੍ਰੋਧ ਲੋਭ ਮੋਹ ਨਿਤ ਝਗੜਤੇ ਝਗੜਾਇਆ, ਹਰ ਰਾਖ ਰਾਖ ਦੀਨ ਤੇਰੇ ਹਰ ਸਰਣ ਹਰ ਪ੍ਰਭ ਆਇਆ। ਜਦੋਂ ਉਹਦੀ ਹਰ ਪ੍ਰਭ ਦੀ ਸ਼ਰਨ ਦੇ ਵਿੱਚ ਆਏ ਤਾਂ ਜਿੰਨੇ ਵੀ ਸਾਡੇ ਅੰਦਰ ਵਿਕਾਰ ਪੈਦਾ ਹੁੰਦੇ ਸੀਗੇ ਉਹ ਸਾਰੇ ਬਸ ਵਿੱਚ ਕਰ ਲਏ, ਕਿਉਂਕਿ ਜਦ ਤੱਕ ਅਸੀਂ ਉਸ ਸੱਚ ਦੇ ਸੋਝੀ ਨਹੀਂ ਪ੍ਰਾਪਤ ਕਰਦੇ, ਉਦੋਂ ਸਾਡੇ ਜਿਹੜੇ ਵਿਕਾਰ ਹੈ ਉਹ ਉਹਨਾਂ ਤੇ ਸਾਡਾ ਕਾਬੂ ਨਹੀਂ ਪੈਂਦਾ। ਜਿਵੇਂ ਕਹਿੰਦੇ ਜਦੋਂ ਉਸ ਉਪਦੇਸ਼ ਨੂੰ ਸਮਝ ਲਿਆ, ਉਹਦੇ ਵਿੱਚ ਵੀ ਆਨੰਦ ਸਾਹਿਬ ਜੀ ਵੀ ਸੀਗਾ, ਬਾਜੇ ਪੰਜ ਸ਼ਬਦ ਘਰ ਸੁਭਾਗੇ, ਘਰ ਸੁਭਾਗੇ ਸ਼ਬਦ ਵਾਜੇ, ਕਲਾ ਕਰ ਧਾਰੀਆ, ਪੰਜ ਦੂਤ ਤੁਧ ਬਸ ਕੀਤੇ, ਕਾਲ ਕੰਠੇ ਕਹੇ ਨਾਨਕ ਤੈ ਸੁਖ ਹੋਇਆ, ਤਿਤ ਘਰ ਅਨਹਦ ਵਾਜੇ। ਅੰਦਰ ਫਿਰ ਸੱਚ, ਜਿਹੜਾ ਸੱਚ ਦਾ ਉਪਦੇਸ਼ ਦਾ ਬਾਜਾ ਉਹ ਫਿਰ ਵੱਜਿਆ ਹੁੰਦਾ, ਜਿਹੜੇ ਜਿੰਨੇ ਵੀ ਵਿਕਾਰ ਹੈ ਉਹ ਸਾਰੇ ਅੰਦਰ ਉਹ ਸਾਡੇ ਬਸ ਵਿੱਚ ਆ ਜਾਂਦੇ ਨੇ। ਫਿਰ ਸਾਡੇ ਸਿਰ ਤੇ ਉਹਨਾਂ ਦਾ ਭਾਰ ਨਹੀਂ ਪੈਂਦਾ। ਜਿਹੜਾ ਹਉਮੈ ਮੋਹ ਭਰਮ ਪਾਏ ਭਾਰ ਪਿਆ ਹੋਇਆ, ਉਹ ਤਾਂ ਫਿਰ ਸਾਨੂੰ ਦੱਬਿਆ ਹੋਇਆ ਉਹਨਾਂ ਨੇ, ਫਿਰ ਵੀ ਬਸ ਵਿੱਚ ਆ ਜਾਂਦੇ ਨੇ, ਕਾਬੂ ਵਿੱਚ ਆ ਜਾਂਦੇ ਨੇ। ਹਾਂਜੀ, ਅਗਲਾ ਵੀ ਕਰ ਦੇਵਾਂ। ਜਿਸ ਮਨ ਵਸਿਆ ਹਰ ਕਾ ਨਾਮ, ਨਾਨਕ ਤਿਸ ਉੱਪਰ ਕੁਰਬਾਨ। ਗੁਰੂ ਸਾਹਿਬ ਕਹਿੰਦੇ ਜਿਨ੍ਹਾਂ ਦੇ ਵੀ ਮਨ ਦੇ ਵਿੱਚ ਇਹ ਹਰ ਦਾ ਉਪਦੇਸ਼, ਹਰ ਦਾ ਗਿਆਨ, ਹਰ ਦੀ ਸੋਝੀ, ਹੁਕਮ ਦੀ ਸਮਝ ਜਿਨ੍ਹਾਂ ਦੇ ਮਨ ਦੇ ਵਿੱਚ ਆ ਕੇ ਵਸ ਜਾਂਦੀ ਹੈ, ਸੱਚ ਦਾ ਗਿਆਨ, ਨਾਨਕ ਤਿਸ ਉੱਪਰ ਕੁਰਬਾਨ। ਕਹਿੰਦੇ ਪੰਚਮ ਪਾਤਸ਼ਾਹ ਕਹਿੰਦੇ ਮੈਂ ਉਹ ਭਗਤ ਜਨਾਂ ਦੇ ਜਿਨ੍ਹਾਂ ਨੇ ਵੀ ਸਿੱਖਾਂ ਨੇ ਜਾਂ ਗੁਰੂ ਸਾਹਿਬਾਨਾਂ ਦੇ ਹਿਰਦੇ ਵਿੱਚ ਹਰੀ ਦਾ ਨਾਮ ਜਿਹੜਾ ਵਸ ਗਿਆ ਸੀਗਾ, ਜਿਹਨਾਂ ਦੇ ਵਿਕਾਰ ਬਸ ਵਿੱਚ ਆ ਗਏ, ਕਹਿੰਦੇ ਮੈਂ ਇਹੋ ਜਿਹੇ ਜਨਾਂ ਦੇ ਉੱਤੇ ਕੁਰਬਾਨ ਜਾਂਦਾ ਜਿਨ੍ਹਾਂ ਨੇ ਸੋਝੀ ਪ੍ਰਾਪਤ ਕੀਤੀ ਹੈ। ਤੇ ਜਿਹਨਾਂ ਦੇ ਵਿਕਾਰ ਬਸ ਵਿੱਚ ਆ ਗਏ। ਕਹਿੰਦੇ ਮੈਂ ਤਿਸ ਉੱਪਰ ਕੁਰਬਾਨ, ਉਸ ਨਾਮ ਦੇ ਵੀ ਕੁਰਬਾਨ ਜਾਂਦੇ ਨੇ ਤੇ ਜਿਨ੍ਹਾਂ ਭਗਤ ਜਿਨ੍ਹਾਂ ਨੇ ਇਹ ਸੋਝੀ ਪ੍ਰਾਪਤ ਕੀਤੀ ਉਹਨਾਂ ਤੇ ਵੀ ਕੁਰਬਾਨ ਜਾ ਰਹੇ ਆ। ਹਰ ਨਾਮ ਤੇ ਤਾਂ ਕੁਰਬਾਨ ਜਾ ਹੀ ਰਹੇ ਨੇ, ਉਹਦੇ ਤੇ ਤਾਂ ਬਲਿਹਾਰੇ ਜਾਏ ਰਹੇ ਨੇ, ਪਰ ਜਿਨ੍ਹਾਂ ਨੇ ਇਸ ਨਾਮ ਦੀ ਸੋਝੀ ਪ੍ਰਾਪਤ ਕੀਤੀ ਹੈ, ਜਿਹਦੇ ਮਨ ਵਿੱਚ ਆ ਕੇ ਵਸ ਗਿਆ, ਤੇ ਗੁਰੂ ਸਾਹਿਬ ਉਹਨਾਂ ਦੇ ਵੀ ਕੁਰਬਾਨ ਜਾਂਦੇ ਨੇ। ਹਾਂਜੀ, ਗੁਰੂ ਸਾਹਿਬ ਨੇ ਜੋ ਸੋਝੀ ਦਿੱਤੀ ਮੈਨੂੰ ਇੰਨਾ ਸਮਝ ਆ ਰਿਹਾ। ਹਾਂਜੀ
ਜੀ, ਬਹੁਤ ਵਧੀਆ ਜੀ। ਕਿਉਂਕਿ ਜਿਸ ਮਨ ਵਸਿਆ ਹਰ ਕਾ ਨਾਮ, ਨਾਨਕ ਤਿਸ ਉੱਪਰ ਕੁਰਬਾਨ। ਹੁਣ ਬੰਦੇ ਤੇ ਕੁਰਬਾਨ ਕੀ ਜਾਣਾ, ਉਹਦੇ ਕੋਲ ਜੋ ਸੱਚ ਦੇ ਗੁਣ ਨੇ ਉਹਨਾਂ ਦੇ ਨਤਮਸਤਕ ਹੋਣਾ, ਕੁਰਬਾਨ ਹੋਣਾ। ਬਿਲਕੁਲ ਆਪ ਜੀ ਨੇ ਸਹੀ ਫਰਮਾਇਆ ਭਾਜੀ। ਵੀਰ ਗੁਰਚਰਨ ਸਿੰਘ ਜੀ, ਤੁਸੀਂ ਕਰੋ।
ਹਾਂਜੀ। ਸਾਧ ਜਨਾਂ ਕੇ ਪੂਜੇ ਪੈਰ, ਮਿਟੇ ਉਪਦਰਹਿ ਮਨ ਤੇ ਬੈਰ। ਸਾਧ ਜਨਾਂ ਦੇ ਪੈਰ ਪੂਜੇ, ਕਹਿੰਦੇ ਪੈਰ ਕਿਵੇਂ ਪੂਜੇ? ਸਾਧ ਜਨਾਂ ਦਾ ਉਪਦੇਸ਼ ਸੀ, ਉਹਦੇ ਅਨੁਸਾਰ ਚੱਲਿਆ। ਸਾਧ ਕੌਣ ਹੈ? ਸਾਧ ਜਿਹੜੇ ਸਾਡੇ ਜਿਹਨੇ ਮਨ ਸਾਧਿਆ, ਜਿਹਦਾ ਮਨ ਸਾਧ ਗਿਆ। ਅਸਲ 'ਚ ਤਾਂ ਸਾਧ ਸਾਡਾ ਜਿਹੜਾ ਮੂਲ ਹੈ, ਸਾਡਾ ਚਿੱਤ ਹੈ, ਉਹੀ ਹੁੰਦਾ ਅੰਦਰ। ਤਾਂ ਚਿੱਟੇ ਕੱਪੜਿਆਂ ਵਾਲੇ, ਭਗਵੇਂ ਕੱਪੜਿਆਂ ਵਾਲੇ ਨੂੰ ਅਸੀਂ ਸਾਧ ਮੰਨਦੇ ਹਾਂ, ਉਹ ਸਾਧ ਨਹੀਂ ਹੁੰਦੇ ਅਸਲ 'ਚ। ਇੱਕ ਹੁੰਦੇ ਹਰਕੇ ਸੰਤ, ਇੱਕ ਹੁੰਦੇ ਬਨਾਰਸ ਕੇ ਠੱਗ। ਉਹ ਜਿਹੜੇ ਬਨਾਰਸ ਕੇ ਠੱਗ ਹੁੰਦੇ ਨੇ, ਜਿਹੜੇ ਸਾਨੂੰ ਪੁੱਠੇ ਰਾਹਾਂ ਤੇ ਪਾਉਂਦੇ ਨੇ, ਨਾਮ ਪੁੱਠਾ ਦੱਸਦੇ ਨੇ। ਕਹਿੰਦੇ ਜਿਹੜੇ ਮੈਂ ਸਾਧ ਦੇ ਪੈਰ ਪੂਜੇ ਨੇ, ਮਿਟੇ ਉਪੱਦਰਾ ਮਨ ਤੇ ਬੈਰ। ਕਹਿੰਦੇ ਉਹਦੇ ਨਾਲ ਮਨ ਦੇ ਉਪੱਦਰ ਸਾਰੇ ਮਿਟ ਜਾਂਦੇ ਨੇ। ਮਨ ਹੁਣ ਸਿੱਧਾ ਹੋ ਕੇ ਸੱਚ ਦੀ ਆਵਾਜ਼ ਪਛਾਣ ਕੇ, ਸੱਚ ਦਾ ਹੁਕਮ ਪਛਾਣ ਕੇ, ਸਾਧ ਦੇ ਬਚਨ ਮੰਨ ਕੇ ਉਹਦੇ ਅਨੁਸਾਰ ਚੱਲਦਾ। ਮਨ ਤੇ ਬੈਰ ਮਿਟ ਜਾਂਦਾ, ਫਿਰ ਬੈਰ ਵਿਰੋਧ ਖਤਮ ਹੋ ਜਾਂਦਾ ਉਹਦੇ ਨਾਲ। ਪਰ ਜਿਹੜੇ ਦੂਏ ਬਾਹਰਲੇ ਸਾਧ ਤੁਰੇ ਫਿਰਦੇ ਨੇ, ਸੰਤ ਤੁਰੇ ਫਿਰਦੇ ਨੇ, ਉਹਨਾਂ ਦੇ ਕਿਸੇ ਦੇ ਉਪਦੇਸ਼ ਨਾਲ ਅੱਜ ਤੱਕ ਕਿਸੇ ਦਾ ਮਨ ਦਾ ਬੈਰ ਨਹੀਂ ਮਿਟਿਆ, ਮਨ ਦਾ ਉਪੱਦਰ ਨਹੀਂ ਮਿਟਿਆ। ਆਪਣੀ ਮਰਜ਼ੀ ਕਰਦੇ ਨੇ, ਉਹ ਤਾਂ ਬਰਾਬਰੀ ਕਰਦੇ ਨੇ ਹਰ ਕੇ ਸੰਤ ਦੀ। ਉਹ ਕਹਿੰਦੇ ਵੀ ਇਹ ਜਿਹੜਾ ਐਂ ਆਹ ਪਾਠ ਕਰੋ ਤੇ ਆਹ ਕੰਮ ਹੋ ਜੂ, ਆਹ ਪਾਠ ਕਰੋ ਤੁਹਾਡਾ ਆਹ ਕੰਮ ਹੋ ਜੂ। ਉਹ ਤਾਂ ਹੁਕਮ ਦੀ ਬਰਾਬਰੀ ਕਰਦੇ ਨੇ, ਇਹ ਨਹੀਂ ਕਹਿੰਦੇ ਵੀ ਹੁਕਮ ਚੱਲੋ, ਭਾਣੇ ਚੱਲੋ। ਉਪੱਦਰ ਕੀ ਹੈ? ਭਾਣੇ ਤੋਂ ਵਿਰੁੱਧ ਚੱਲਣਾ, ਭਾਣੇ ਤੋਂ ਉਲਟ ਚੱਲਣਾ। ਪਰ ਜਦੋਂ ਚੱਲਦਾ ਹੁਕਮ ਚੱਲਦਾ, ਨਾਮ ਜਪ ਕੇ, ਨਾਮ ਸਮਝ ਕੇ, ਹਰ ਗੁਣ ਗਾਏ ਪਰਮਗਤ ਪਾਈ। ਕਹਿੰਦੇ ਹਰ ਗੁਣ ਗਾਏ ਪਰਮਗਤ ਪ੍ਰਾਪਤ ਕੀਤੀ, ਰਹਾਉ ਦੀ ਭਗਤੀ ਦੱਸਿਆ ਸੀਗਾ। ਕਹਿੰਦੇ ਫੇਰ ਉਹਨੂੰ ਕੀ ਆ, ਉਗਰ ਸੈਨ ਕੋ ਰਾਜ ਅਬ ਹੈ ਭਗਤ ਹੈ ਜਨ ਦਿਓ। ਕਹਿੰਦੇ ਫਿਰ ਜਿਹੜਾ ਉਗਰਵਾਦੀ ਮਨ ਸੀਗਾ, ਇਹਨੂੰ ਵੀ ਰਾਜ ਮਿਲ ਜਾਂਦਾ ਹੈ, ਅਭੈ ਪਦ ਮਿਲ ਜਾਂਦਾ ਹੈ।
ਪਰ ਜਿੰਨੀ ਦੇਰ ਇਹ ਛੱਡਦਾ ਨਹੀਂ ਉਪੱਦਰ, ਬਰਾਬਰੀ ਕਰਨੀ ਛੱਡਦਾ ਨਹੀਂ, ਉਨੀ ਦੇਰ ਫਿਰ ਇਹ ਭਟਕਣਾ ਦੇ ਵਿੱਚ ਪਿਆ ਰਹਿੰਦਾ। ਕਹਿੰਦੇ ਇਹ ਸਾਰਾ ਕੀ ਆ, ਗੁਰ ਪੂਰੇ ਮਿਲ ਝਗੜ ਚੁਕਾਇਆ, ਪੰਚ ਦੂਤ ਸਭ ਵਸਗਤ ਆਇਆ। ਗੁਰ ਪੂਰੇ ਨੂੰ ਮਿਲ ਕੇ ਪੂਰਾ ਗਿਆਨ ਪ੍ਰਾਪਤ ਕਰਕੇ ਇਹ ਸਾਰਾ ਜਿਹੜਾ ਮਨ ਦਾ ਝਗੜਾ ਹੈ ਨਾ, ਇਹ ਸਾਰਾ ਖਤਮ ਹੋ ਜਾਂਦਾ। ਫਿਰ ਮਨ ਦੀ ਉਪੱਦਰਤਾ ਖਤਮ ਹੋ ਜਾਂਦੀ ਆ। ਫਿਰ ਮਨ ਜਿਹੜਾ ਹੈਗਾ ਸਿੱਧਾ ਚੱਲਦਾ, ਫਿਰ ਹੁਕਮ ਚੱਲਦਾ, ਭਾਣੇ ਚੱਲਣ ਲੱਗ ਜਾਂਦਾ। ਗੁਰ ਪੂਰੇ ਮਿਲ ਝਗੜ ਚੁਕਾਇਆ, ਪੰਚ ਦੂਤ ਵਸਗਤ ਆਇਆ। ਪੰਚ ਦੂਤ ਜਿਹੜੇ ਕੀ ਇਹ ਉਹ ਵਸਗਤ ਸੀ। ਝਗੜਾ ਵੀ ਕੀ ਪੰਚਾਂ ਦਾ ਹੀ ਸੀਗਾ। ਕਹੋ ਕਬੀਰ ਪੰਚ ਕੋ ਝਗੜਾ, ਉਹ ਜਿਹੜਾ ਪੰਜਾਂ ਦਾ ਝਗੜਾ ਸੀ ਨਾ, ਉਹ ਕਹਿੰਦੇ ਪੰਚ ਦੂਤ ਸਭ ਵਸਗਤ ਆਇਆ। ਫਿਰ ਉਹ ਪੰਜ ਦੂਤ ਸਾਰੇ ਉਹ ਵਸਗਤ ਬੱਸ ਆ ਜਾਂਦੇ ਨੇ, ਬੱਸ ਵਿੱਚ ਆ ਜਾਂਦੇ ਨੇ, ਗਤੀ ਉਹਨਾਂ ਦੀ ਪਤਾ ਲੱਗ ਜਾਂਦੀ ਆ। ਉਹ ਚਾਲ ਫਿਰ ਦਿਖਣ ਲੱਗ ਜਾਂਦੀ ਆ ਵੀ ਇਹ ਹੁਣ ਕਿੱਧਰ ਨੂੰ ਜਾ ਰਿਹਾ, ਮਨ ਕਿਉਂ ਹੰਕਾਰ ਕਰ ਰਿਹਾ, ਮਨ ਕਿਉਂ ਕ੍ਰੋਧ ਕਰ ਰਿਹਾ, ਮਨ ਕਿਉਂ ਕਾਮ ਪਿੱਛੇ ਭੱਜਦਾ, ਇੱਛਾਵਾਂ ਪਿੱਛੇ ਭੱਜਦਾ, ਭਟਕਣਾ ਕਿਉਂ ਲੱਗੀ ਹੋਈ ਆ, ਉਹ ਦਿਖ ਜਾਂਦਾ ਬਸਗਤ, ਉਹਦੀ ਗਤੀ ਪਤਾ ਲੱਗਦੀ, ਬਸ ਉਹਨੂੰ ਗਤੀ ਨੂੰ ਬਸ 'ਚ ਕਰ ਲੈਂਦਾ। ਫਿਰ ਜਿਹੜਾ ਉਪੱਦਰੀ ਮਨ ਸੀ, ਉਹ ਮਨ ਫਿਰ ਗੁਰੂ ਨੂੰ ਮਿਲ ਕੇ ਗਿਆਨ ਨੂੰ ਪ੍ਰਾਪਤ ਕਰਕੇ ਉਹਦਾ ਝਗੜਾ ਜਿਹੜਾ ਸੀਗਾ ਇਹ ਅੰਦਰੋਂ ਜਿਹੜੀ ਉਹਦੀ ਉੱਠਦੀ ਸੀਗੀ ਹੁਕਮ ਵਿਰੁੱਧ ਇੱਛਾਵਾਂ ਉੱਠਦੀਆਂ ਸੀਗੀਆਂ, ਉਹ ਖਤਮ ਹੋ ਗਈਆਂ, ਟਿਕ ਗਈਆਂ। ਜਿਸ ਮਨ ਵਸਿਆ ਹਰ ਕਾ ਨਾਮ, ਨਾਨਕ ਤਿਸ ਉੱਪਰ ਕੁਰਬਾਨ। ਗੁਰੂ ਸਾਹਿਬ ਕਹਿੰਦੇ ਜਿਹਦੇ ਮਨ ਦੇ ਵਿੱਚ ਵੀ ਹਰ ਕਾ ਨਾਮ ਵਸ ਗਿਆ, ਤਤ ਗਿਆਨ ਵਸ ਗਿਆ, ਗੁਰਪੁਰੇ ਸੋਝੀ ਜਿਹਨੂੰ ਲੈ ਦੀ ਸਤਿਗੁਰੂ ਨੂੰ ਮਿਲ ਗਿਆ, ਨਾਨਕ ਤਿਸ ਉੱਪਰ ਕੁਰਬਾਨ। ਕਹਿੰਦੇ ਮੈਂ ਤਾਂ ਉਹਦੇ ਉੱਪਰ ਵੀ ਕੁਰਬਾਨ ਜਾਂਦਾ, ਉਹਨੂੰ ਵੀ ਉੱਤੇ ਵੀ ਮੈਂ ਤਾਂ ਉਹਦੇ ਕੁਰਬਾਨ ਜਾਂਦਾ, ਕਿਉਂਕਿ ਹੁਕਮ ਚੱਲਦਾ, ਭਾਣੇ ਚੱਲਦਾ। ਜਿਹੜੇ ਭਾਣੇ ਚੱਲ ਗਿਆ, ਹੁਕਮ ਚੱਲ ਗਿਆ, ਉਹ ਉਹਨਾਂ ਦੇ ਬਰਾਬਰੇ ਹੋ ਜਾਂਦਾ। ਫਿਰ ਉਹ ਧਰੂ ਭਗਤ ਦੇ, ਪ੍ਰਹਲਾਦ ਦੇ, ਕਬੀਰ ਦੇ, ਉਹ ਬਰਾਬਰੇ ਹੋ ਜਾਂਦੇ, ਇੱਕੋ ਹੀ ਲਾਈਨ 'ਚ ਹੋ ਜਾਂਦੇ, ਫਿਰ ਉੱਪਰ ਉੱਠ ਜਾਂਦੇ ਨੇ ਮਾਇਆ ਤੋਂ। ਹਾਂਜੀ
ਜੀ ਵੀਰ ਜੀ, ਬਹੁਤ ਵਧੀਆ ਵਿਚਾਰ ਆਪ ਜੀ ਦੇ। ਹਾਂ, ਬਾਕੀ ਕਿਸੇ ਹੋਰ ਵੀਰ ਨੇ, ਭੈਣ ਜੀ ਮਨਪ੍ਰੀਤ ਕੌਰ ਜੀ ਜਾਂ ਗੁਰਬਚਨ ਸਿੰਘ ਜੀ, ਬਾਕੀ ਕੋਈ ਸਵਾਲ ਰੱਖਣਾ ਜਾਂ ਵਿਚਾਰ ਰੱਖਣਾ ਤੇ ਰੱਖ ਲਓ। ਗੁਰਬਚਨ ਸਿੰਘ ਜੀ, ਕੁਛ ਨਾ ਕੁਛ ਪਾਓ ਯੋਗਦਾਨ।
ਮੈਂ ਸਵਾਲ ਤਾਂ ਨਹੀਂ ਰੱਖਣਾ, ਪਰ ਮੈਂ ਇਨਫੋਰਮੇਸ਼ਨ ਇੱਕ ਸਾਂਝੀ ਕਰਨਾ ਚਾਹੁੰਦਾ। ਵੀ ਕਲਮਲ ਨੂੰ ਮੈਂ ਡਿਕਸ਼ਨਰੀ ਦੇਖਿਆ ਉਰਦੂ ਦੀ, ਉਹਦੇ ਵਿੱਚ ਲਿਖਿਆ ਫਾਰਸੀ ਦਾ ਸ਼ਬਦ ਆ ਤੇ ਇਹਦਾ ਮਤਲਬ ਸ਼ੋਰਗੁਲ।
ਹਾਂਜੀ।
ਸਾਡੇ ਅੰਦਰ ਜਿਹੜਾ ਸ਼ੋਰਗੁਲ ਮਚ ਰਿਹਾ ਨਾ, ਉਹਨੂੰ ਦੂਰ ਕਰ ਦਿੰਦਾ। ਬਸ ਇੰਨਾ ਹੀ ਕਹਿਣਾ ਸੀ। ਹਾਂਜੀ
ਜੀ, ਜੋ ਵਿਕਾਰਾਂ ਦਾ ਝਗੜਾ ਆ ਜਿਹੜੀ ਹੈ ਨਾ।
ਹਾਂਜੀ, ਇਹ ਫਾਰਸੀ ਦਾ ਲਫ਼ਜ਼ ਆ।
ਜੀ ਹਾਂ, ਠੀਕ ਹੈ, ਧੰਨਵਾਦ ਤੁਹਾਡਾ ਜੀ। ਭੈਣ ਜੀ ਮਨਪ੍ਰੀਤ ਕੌਰ ਜੀ, ਤੁਸੀਂ ਬਿਜੀ ਆ, ਅਨਮਿਊਟ ਕਰੋਗੇ ਜਾਂ ਕੋਈ ਸਵਾਲ ਹੈਗਾ ਤਾਂ ਦੱਸ ਦਿਓ, ਕਰੀਏ ਸਮਾਪਤੀ ਭਾਜੀ।
ਸਮਾਪਤੀ
ਹਾਂਜੀ, ਕਰ ਲਓ ਜੀ, ਕਰ ਲਓ
ਜੀ। ਠੀਕ ਆ। ਵੀਰ ਜਸਵਿੰਦਰ ਸਿੰਘ ਤੇ ਵੀਰ ਗੁਰਚਰਨ ਸਿੰਘ ਜੀਆਂ ਨੇ ਵਿਚਾਰ ਕੀਤੇ ਨੇ, ਕਿਉਂਕਿ ਵਿਚਾਰਾਂ ਵਿੱਚ ਕਈ ਵਾਰ ਕੋਈ ਸਵਾਲ ਨਹੀਂ ਹੁੰਦਾ, ਵਖਰੇਵਾਂ ਨਹੀਂ ਹੁੰਦਾ ਤੇ ਚਰਚਾ 'ਚ ਗੱਲ ਨਹੀਂ ਆਉਂਦੀ ਕਿ ਜੋ ਵਿਚਾਰ ਦਿੱਤੇ ਆ ਉਹਨਾਂ ਨਾਲ ਪੂਰੀ ਸਹਿਮਤੀ ਬਣਦੀ ਪਈ ਹੈ। ਸਿਧਾਂਤਕ ਪੱਖ ਹੈ, ਗ੍ਰਾਮਰ ਨਾਲ ਜਾਂ ਭਾਵ ਅਰਥਾਂ ਨਾਲ ਸਾਰਾ ਕੁਝ ਬਰਾਬਰ ਸਹਿਮਤੀ ਹੈ। ਧੰਨਵਾਦ ਹੈ ਸਾਰੇ ਵੀਰਾਂ ਦਾ। ਜਿਹੜੇ ਵੀਰ ਵਿਚਾਰ ਸੁਣਨਗੇ YouTube ਤੇ, WhatsApp ਤੇ, Facebook ਤੇ, ਉਹਨਾਂ ਨੂੰ ਕੋਈ ਸਵਾਲ ਹੋਵੇ ਤਾਂ ਉਹ ਚੈਟ ਬਾਕਸ ਵਿੱਚ ਪਾ ਲਿਓ ਜਾਂ ਤੁਸੀਂ ਇਸ ਮੰਚ ਤੇ ਆ ਕੇ ਸਵਾਲ ਰੱਖ ਸਕਦੇ ਹੋ। ਸਾਡਾ ਇੱਕ ਪੱਖ ਆ, ਅਸੀਂ ਸਾਇੰਟੀਫਿਕ ਨਜ਼ਰੀਏ ਨਾਲ, ਸਿਧਾਂਤਕ ਪੱਖ ਦੇ ਨਾਲ ਅਸੀਂ ਵਿਚਾਰ ਕਰਦੇ ਹਾਂ। ਮੂਲ ਮੰਤਰ, ਮੂਲ ਮੰਗਲਾਚਾਰ ਨੂੰ ਮੂਲ ਸਿਧਾਂਤ ਦੇ ਤੌਰ ਤੇ ਸਮਝਿਆ ਸੀ। ਸਾਰੀ ਗੁਰਬਾਣੀ ਦੇ ਨਾਲ ਜਿਹੜਾ ਉਹਦਾ ਆਧਾਰ ਆ, ਉਹ ਮੂਲ ਮੰਤਰ ਦਾ ਸਿਧਾਂਤ ਹੈ। ਸਾਰੇ ਵੀਰਾਂ ਦਾ, ਜਿਨ੍ਹਾਂ ਨੇ ਵਿਚਾਰ ਦਿੱਤੇ ਆ, ਜਿਨ੍ਹਾਂ ਨੇ ਸੁਣੇ ਨੇ, ਸਾਰਿਆਂ ਦਾ ਜੀ ਆਇਆਂ ਨੂੰ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।